ਪ੍ਰੈਸ ਕਾਨਫਰੰਸ ਦੇ ਵਿੱਚ ਮੈਂ ਸਭ ਤੋਂ ਪਹਿਲਾਂ ਤਾਂ ਤੁਹਾਡਾ ਧੰਨਵਾਦ ਕਰਦਾ ਕਿ ਤੁਸੀਂ ਸਾਰੇ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਤੇ YouTube ਤੋਂ ਚੈਨਲ ਦੇ ਜਿਹੜੇ ਸਮੁੱਚੇ ਅਦਾਰਿਆਂ ਦੇ ਸਾਰੇ ਸਹਾਇਕ ਸਾਹਿਬਾਨ ਜੇ ਤੁਸੀਂ ਇੱਥੇ ਪਹੁੰਚੇ ਜੇ, ਤੁਹਾਡਾ ਧੰਨਵਾਦ। ਅੱਜ ਦਾ ਜਿਹੜਾ ਵਿਸ਼ਾ ਆ, ਉਹ ਜਿਹੜੀਆਂ ਪੰਜਾਬ ਦੀਆਂ ਯੂਨੀਵਰਸਿਟੀਆਂ ਦੇ ਵਿੱਚ ਵਾਈਸ ਚਾਂਸਲਰ ਪਿਛਲੇ ਲੰਬੇ ਸਮੇਂ ਤੋਂ ਨਹੀਂ ਲੱਗ ਰਹੇ, ਉਹਨੂੰ ਲੈ ਕੇ ਹੈ। ਮੈਂ ਦੱਸਣਾ ਚਾਹੁੰਦਾ ਕਿ ਜਦੋਂ ਵੀ ਸਰਕਾਰ ਬਦਲਾਅ ਤੋਂ ਬਾਅਦ ਆਈ ਆ, ਇਹਨਾਂ ਦਾ ਬਹੁਤ ਵੱਡਾ ਮਹੱਤਵ ਸੀ। ਇਹ ਇੱਕ ਮਾਡਲ ਪੇਸ਼ ਕਰਦੇ ਸੀ ਐਮ ਸਕੂਲ ਆਫ ਐਮੀਨੈਂਸ ਦਾ ਕਿ ਇੱਦਾਂ ਦੇ ਸਕੂਲ ਬਣਾਏ ਜਾਣਗੇ। ਸਕੂਲ ਤੇ ਤੁਹਾਡੇ ਸਾਹਮਣੇ ਹੀ ਹੈ, ਜਿੰਨੇ ਬਣੇ ਇੱਕ ਇੱਕ ਦੋ ਦੋ ਜ਼ਿਲ੍ਹਿਆਂ ਦੇ ਵਿੱਚ ਬਣੇ ਨੇ, ਉਹ ਵੀ ਪੁਰਾਣੇ ਸਕੂਲਾਂ ਨੂੰ ਅਪਡੇਟ ਕੀਤਾ ਗਿਆ, ਅਪਗ੍ਰੇਡ ਕੀਤਾ ਗਿਆ। ਪਰ ਉਹਦੇ ਨਾਲ ਦੀ ਨਾਲ ਮੈਂ ਤੁਹਾਨੂੰ ਇਹ ਧਿਆਨ 'ਚ ਦੇਣਾ ਚਾਹੁੰਦਾ ਕਿ ਸਕੂਲ ਤੋਂ ਬਾਅਦ ਜਿਹੜੀਆਂ ਵੱਡੇ ਅਦਾਰੇ ਨੇ, ਯੂਨੀਵਰਸਿਟੀਆਂ ਨੇ, ਉਹਨਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਅਣਗੌਲਿਆ ਕੀਤਾ ਗਿਆ ਉੱਥੇ ਦੇ ਪ੍ਰਬੰਧ ਨੂੰ। ਮੈਂ ਤੁਹਾਡੇ ਧਿਆਨ ਤੁਹਾਡੇ ਰਾਹੀਂ ਸਰਕਾਰ ਦੇ ਧਿਆਨ 'ਚ ਵੀ ਲਿਆਉਣਾ ਚਾਹੁੰਦਾ ਅਤੇ ਲੋਕਾਂ ਦੇ ਧਿਆਨ 'ਚ ਵੀ ਲਿਆਉਣਾ ਚਾਹੁੰਦਾ ਔਰ ਅਫਸਰ ਦੇ ਅਫਸਰ ਸਾਹਿਬਾਨ ਦੇ ਧਿਆਨ 'ਚ ਵੀ ਲਿਆਉਣਾ ਚਾਹੁੰਦਾ ਕਿ ਪੰਜਾਬ ਦੀਆਂ ਨਾਮਵਰ ਯੂਨੀਵਰਸਿਟੀਆਂ ਨੇ ਜਿਨ੍ਹਾਂ ਨੇ ਬਹੁਤ ਵੱਡਾ ਨਿਮਾਣਾ, ਬਹੁਤ ਵੱਡਾ ਨਾਂ ਹੈ। ਅੱਜ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਸਥਾਪਨਾ ਦਿਵਸ ਵੀ ਮਨਾਇਆ ਜਾ ਰਿਹਾ, ਪਰ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਪੰਜਾਬ 'ਚ ਪੰਜਾਬ ਯੂਨੀਵਰਸਿਟੀ ਪਟਿਆਲਾ, ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਬਠਿੰਡਾ, ਸ਼ਹੀਦ ਭਗਤ ਸਿੰਘ ਸਟੇਟ ਯੂਨੀਵਰਸਿਟੀ ਫਿਰੋਜ਼ਪੁਰ, ਸਰਦਾਰ ਬੇਅੰਤ ਸਿੰਘ ਸਟੇਟ ਯੂਨੀਵਰਸਿਟੀ ਗੁਰਦਾਸਪੁਰ, ਗੁਰੂ ਰਵਿਦਾਸ ਆਯੁਰਵੇਦ university Hoshiarpur, M B S Punjab sports university Patiala, ਪਿਛਲੇ ਤਿੰਨ ਤੋਂ ਲੈ ਕੇ ਕਰੀਬ ਚਾਰ ਤਿੰਨਾਂ ਮਹੀਨਿਆਂ ਤੋਂ ਲੈ ਕੇ ਚਾਰ ਸਾਲਾਂ ਤੱਕ ਇਹਨਾਂ ਦੇ ਅਡਹੋਕ 'ਤੇ ਜਿਹੜੇ ਹੈ ਜਿਹੜੇ ਵਾਧੂ ਚਾਰਜ ਦੇ ਕੇ ਰੈਗੂ ਵਾਈਸ ਚਾਂਸਲਰ ਇਹਨਾਂ 'ਤੇ ਲਾਏ ਗਏ ਆ। ਰੈਗੂਲਰ ਵਾਈਸ ਚਾਂਸਲਰ ਕੋਈ ਨਹੀਂ ਹੈਗਾ, ਜਿਹਦੇ ਕਰਕੇ ਇਹਨਾਂ ਦੇ ਕੰਮਕਾਜ ਦੇ ਵਿੱਚ ਬਹੁਤ ਵੱਡਾ ਫਰਕ ਪੈ ਰਿਹਾ ਔਰ ਇਹਦੇ ਨਾਲ ਬਹੁਤ ਵੱਡਾ ਪ੍ਰਬੰਧਨ ਦੇ ਵਿੱਚ ਫਰਕ ਪੈ ਰਿਹਾ। ਔਰ ਹੁਣ ਜਿਹੜਾ ਸਭ ਤੋਂ ਵੱਡੀ ਮੁਸ਼ਕਲਾਤ ਇਹ ਹੈ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਜਿਹੜੀ ਅੰਮ੍ਰਿਤਸਰ ਦੇ ਵਿੱਚ ਸਥਾਪਿਤ ਹੈ ਔਰ ਬਹੁਤ ਵੱਡਾ ਨਾਂ ਆ ਔਰ ਬੜਾ ਅੱਛਾ ਉਹਦਾ ਪ੍ਰੋਗਰੈਸ ਹੈ, ਪਿਛਲੇ ਲੰਬੇ ਸਮੇਂ ਤੋਂ ਉਹ ਕਰ ਰਹੀ ਹੈ, ਖਾਸ ਕਰ ਪਿਛਲੇ ਚਾਰ ਪੰਜ ਸਾਲਾਂ ਤੋਂ। ਔਰ ਉਹ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਵੀ ਸੋਲਾਂ ਨਵੰਬਰ ਦੋ ਹਜ਼ਾਰ ਚੌਵੀ ਨੂੰ ਉਹਨਾਂ ਦਾ ਸੇਵਾ ਮੁਕਤ ਹੋ ਗਏ ਨੇ। ਉਹਦੇ ਨਾਲ ਉਹਨਾਂ ਨੇ ਗੁਰੂ ਸ਼੍ਰੀ ਗੁਰੂ ਤੇਗ ਬਹਾਦਰ state university of law Tarn Taran ਦੇ ਵੀ ਮੌਜੂਦਾ ਉਹਦਾ ਵੀ ਚਾਰਜ ਉਹਨਾਂ ਕੋਲ ਸੀ, ਮੌਜੂਦਾ ਦੋਵਾਂ ਦੇ ਇਹ ਵਾਈਸ ਚਾਂਸਲਰ ਸੀ। ਪਰ ਦੁੱਖ ਦੀ ਗੱਲ ਇਹ ਹੈ ਕਿ ਅਠਾਰਾਂ ਨਵੰਬਰ ਨੂੰ ਉਹਨਾਂ ਨੇ ਵੀ ਰਿਜ਼ਾਈਨ ਦੇ ਦਿੱਤਾ। ਨਾ ਪੰਜਾਬ ਸਰਕਾਰ ਵੱਲੋਂ ਕੋਈ ਉਹਦਾ ਧਿਆਨ ਲਿਆ ਗਿਆ ਕਿ ਇੱਥੇ ਵਾਈਸ ਚਾਂਸਲਰ ਕੌਣ ਹੋਏਗਾ ਅਗਲਾ, ਔਰ ਨਾ ਗਵਰਨਰ ਸਾਹਿਬ ਵੱਲੋਂ ਕੋਈ ਇਹਦੇ 'ਤੇ ਧਿਆਨ ਦਿੱਤਾ ਜਾ ਰਿਹਾ, ਕਿਉਂਕਿ ਚਾਂਸਲਰ ਸਾਰੀ ਯੂਨੀਵਰਸਿਟੀਆਂ ਦੇ ਉਹ ਨੇ। ਪਰ ਤੁਹਾਨੂੰ ਪਤਾ ਕਿ ਜਿਹੜਾ ਪ੍ਰਬੰਧਨ ਦਾ ਕੰਮ ਹੈ ਉਹ ਸਾਰਾ ਵਾਈਸ ਚਾਂਸਲਰ ਕੋਲ ਹੁੰਦਾ, ਯੂਨੀਵਰਸਿਟੀ ਨੂੰ ਅੱਗੇ ਲਿਜਾਣ ਦਾ, ਪੜ੍ਹਾਈ ਦਾ ਪ੍ਰਬੰਧ ਕਰਨ ਦਾ, ਗ੍ਰਾਂਟਸ ਦਾ ਕਰਨ ਦਾ, ਉਹਦੀ ਇਨਫਰਾਸਟਰਕਚਰ ਨੂੰ ਪ੍ਰਬੰਧ ਕਰਨ ਦਾ ਸਾਰਾ ਪ੍ਰਬੰਧ ਵਾਈਸ ਚਾਂਸਲਰ ਦੇ ਕੋਲ ਹੁੰਦਾ ਹੈ। ਔਰ ਇਸੇ ਤਰ੍ਹਾਂ ਹੀ ਪੰਜਾਬ ਪੰਜਾਬੀ ਯੂਨੀਵਰਸਿਟੀ ਪਟਿਆਲਾ, ਜਿਹੜੀ ਕਿ ਸਾਡੇ ਬਹੁਤ ਹੀ ਮਤਲਬ ਇੱਕ ਨਾਮਵਰ ਯੂਨੀਵਰਸਿਟੀ ਹੈ। ਵੱਖਰੀ ਗੱਲ ਹੈ ਕਿ ਗ੍ਰਾਂਟ ਨਾ ਮਿਲਣ ਦੀ ਵਜ੍ਹਾ ਕਰਕੇ ਉੱਥੇ ਬੜੀਆਂ ਤਕਲੀਫਾਂ ਨੇ ਉੱਥੋਂ ਦੀਆਂ। ਪੰਜੀ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਜਿਹੜੇ ਮੁੱਖ ਪ੍ਰਮੁੱਖ ਉੱਚ ਉਚੇਰੀ ਸਿੱਖਿਆ ਦੇ ਸਕੱਤਰ ਨੇ ਕੇ ਕੇ ਯਾਦਵ ਜੀ, ਉਹਨਾਂ ਕੋਲ ਚਾਰਜ ਹੈ। ਉਹ ਵੀ ਪੰਜੀ ਅਪ੍ਰੈਲ ਦੋ ਹਜ਼ਾਰ ਚੌਵੀ ਤੋਂ ਉਹਨਾਂ ਦਾ ਵੀ ਇੱਕ ਮਹੀਨਾ ਪਿੱਛੇ ਉਹਨਾਂ ਦਾ ਵਧਾਇਆ ਗਿਆ ਕੇ ਕੇ ਯਾਦਵ ਜੀ ਦਾ, ਉਹ ਵੀ ਜਿਹੜਾ ਪੱਚੀ ਅਪ੍ਰੈਲ ਨੂੰ ਖਤਮ ਹੋਣਾ ਹੈ, ਕੱਲ੍ਹ ਦੀ ਉਹਦੀ ਬੁਨਿਆਦ ਹੈ। ਇਸੇ ਤਰ੍ਹਾਂ ਡਾਕਟਰ ਸੰਦੀਪ ਕਾਂਸਲ ਇੱਕ ਸਭ ਤੋਂ ਸੀਨੀਅਰ ਫੈਕਲਟੀ ਮੈਂਬਰ ਨੇ ਮਹਾਰਾਜਾ ਰਣਜੀਤ ਸਿੰਘ ਪੰਜਾਬ ਟੈਕਨੀਕਲ ਯੂਨੀਵਰਸਿਟੀ ਦੇ ਬਠਿੰਡਾ ਦੇ, ਉਹਨਾਂ ਦਾ ਵੀ ਮਤਲਬ ਕਾਰਜ ਉਹਨਾਂ ਨੂੰ ਵਾਧੂ ਕਾਰਜ ਦਿੱਤੇ ਗਏ ਨੇ। ਮੇਰੀ ਤੁਹਾਡੇ ਧਿਆਨ 'ਚ ਇਹ ਕਹਿਣ ਦੀ ਮਨਸ਼ਾ ਹੈ ਕਿ ਸਰਕਾਰ ਦਾ ਉਚੇਰੀ ਸਿੱਖਿਆ ਨੂੰ, ਬੱਚਿਆਂ ਦਾ ਫਿਊਚਰ ਨੇ ਸਾਡੇ, ਜਿਹੜਾ ਐਜੂਕੇਸ਼ਨ ਹੈ ਇਹ ਭਵਿੱਖ ਹੈ ਸਾਡੇ ਦੇਸ਼ ਦਾ, ਔਰ ਸਾਡੇ ਬੱਚੇ ਇੱਥੋਂ ਹੀ ਸਾਡੇ ਜਿਹੜਾ ਸਮਾਜ ਹੈ ਉਹ ਤਿਆਰ ਹੋਣਾ, ਚਾਹੇ ਕਾਰਜ ਪ੍ਰਣਾਲੀ ਹੋਵੇ, ਚਾਹੇ ਵਿਧਾਨ ਪਾਲਿਕਾ ਹੋਵੇ, ਸਭ ਕੁਛ। ਪਰ ਲੰਬਾ ਸਮਾਂ ਇੰਨੀ ਬੇਰੁਖੀ ਰੱਖਣੀ ਇਹ ਗਲਤ ਗੱਲ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਸਰਕਾਰ ਦਾ ਧਿਆਨ ਦਿਵਾਉਣਾ ਚਾਹੁੰਦਾ ਕਿ ਇੰਨਾ ਜਿੱਥੇ ਤੁਸੀਂ ਸਕੂਲਾਂ ਦਾ ਕਿਹਾ ਸੀ, ਸਕੂਲਾਂ ਦਾ ਵੀ ਪਿੱਛੇ ਉਸ ਪੱਧਰ ਦੇ ਉੱਤੇ ਕੰਮ ਨਹੀਂ ਹੋਇਆ ਜਿਸ ਪੱਧਰ 'ਤੇ ਤੁਸੀਂ ਲੋਕਾਂ ਨੂੰ ਕਿਹਾ ਸੀ ਬਦਲਾਅ ਤੇ ਲਿਆਉਣ ਤੋਂ ਪਹਿਲਾਂ। ਵੱਡਾ ਜਿਹੜਾ ਹੁਣ ਇਸ ਵੇਲੇ ਨੁਕਸਾਨ ਹੋ ਰਿਹਾ ਉਹ ਇਹਨਾਂ ਯੂਨੀਵਰਸਿਟੀਆਂ ਦੇ ਵਾਈਸ ਚਾਂਸਲਰ ਨਾ ਹੋਣ ਦਾ ਹੈ, ਕਿਉਂਕਿ ਉਹ ਸਾਰਾ ਵਾਧੂ ਚਾਰਜ ਦਿੱਤੇ ਗਏ ਨੇ ਐਡਹੋਕ ਦੇ ਉੱਤੇ ਕਿਸੇ ਨੂੰ, ਜਦ ਕਿ ਰੈਗੂਲਰ ਚਾਂਸ ਵਾਈਸ ਚਾਂਸਲਰ ਨਹੀਂ ਲੱਗੇ। ਮੇਰੀ ਪੁਰਜ਼ੋਰ ਮੰਗ ਹੈ ਕਿ ਸਰਕਾਰ ਤੁਰੰਤ ਇਸ ਵੱਲ ਧਿਆਨ ਦੇ ਕੇ ਬਾਕੀ ਕੰਮਾਂ ਨੂੰ ਪਿੱਛੇ ਰੱਖ ਕੇ ਵਾਈਸ ਚਾਂਸਲਰ ਲਾਉਣ ਦੀ ਨਿਯੁਕਤੀ ਕਰਨ ਦੀ ਪ੍ਰਕਿਰਿਆ ਪੂਰੀ ਕਰੇ ਔਰ ਰੈਗੂਲਰ ਵਾਈਸ ਚਾਂਸਲਰ ਸਾਰੀ ਯੂਨੀਵਰਸਿਟੀਆਂ ਨੂੰ ਦੇਣ। ਇਹ ਬਹੁਤ ਜ਼ਰੂਰੀ ਹੈ। ਇਹਦੇ ਨਾਲ ਕੋਈ ਸਰਕਾਰ ਜਿਹੜਾ ਚਾਹੇ ਹੋਰ ਕੰਮਾਂ ਦੇ ਵਿੱਚ ਵੀ ਮੁਸ਼ਕਲਾਤ ਨੇ, ਪਰ ਇਹ ਵੀ ਮੈਂ ਮੰਨਦਾ ਕਿ ਇੱਕ ਜਿਹੜੇ ਮੁੱਖ ਕੰਮ ਨੇ ਉਹਨਾਂ ਚੋਂ ਇੱਕ ਹੈ ਅਤੇ ਜਿਹਦੇ ਵੱਲ ਬਿਲਕੁਲ ਧਿਆਨ ਨਹੀਂ ਗਾ। ਮੇਰਾ ਕਾਰਪੋਰੇਸ਼ਨ ਦੀਆਂ ਇਲੈਕਸ਼ਨ ਆ ਜਾਣੀਆਂ, ਸਰਕਾਰਾਂ ਨੇ ਫਿਰ ਉਹਦੇ 'ਚ ਬਿਜ਼ੀ ਹੋ ਜਾਣਾ। ਔਰ ਜਿਹੜੇ ਐਜੂਕੇਸ਼ਨ ਮਿਨਿਸਟਰ ਨੇ, ਹਾਇਰ ਐਜੂਕੇਸ਼ਨ ਮਿਨਿਸਟਰ ਨੇ, ਮੇਰਾ ਉਹਨਾਂ ਨੂੰ ਵੀ ਬੇਨਤੀ ਹੈ ਕਿ ਉਹ ਬਾਕੀ ਕੰਮਾਂ ਨੂੰ ਛੱਡ ਕੇ ਇਸ ਕੰਮ ਵੱਲ ਧਿਆਨ ਦਿਓ, ਕਿਉਂਕਿ ਮਿਨਿਸਟਰੀਆਂ ਔਰ ਸਰਕਾਰ ਦਾ ਹੀ ਫਰਜ਼ ਹੁੰਦਾ ਕਿ ਸਮਾਜ ਦਾ ਔਰ ਬੱਚਿਆਂ ਦੇ ਭਵਿੱਖ ਦਾ ਖਿਆਲ ਰੱਖਣਾ। ਪਰ ਇਹਦੇ ਵਿੱਚ ਇਹਨਾਂ ਦੇ ਨਾ ਲੱਗਣ ਦਾ ਕਾਰਨ ਜਾਂ ਤਾਂ ਗੈਰ ਤਜਰਬੇਕਾਰੀ ਹੈ, ਜਾਂ ਜਿਹੜੀ ਅਫਸਰਸ਼ਾਹੀ ਹੈ ਉਹ ਤੁਹਾਨੂੰ ਕੋਈ ਰਾਹ ਨਹੀਂ ਦੇ ਰਹੀ, ਜਾਂ ਜਾਂ ਤੁਹਾਡਾ ਤਜਰਬਾ ਜਿਹੜਾ ਉਹ ਉਹ ਇੱਥੋਂ ਤੱਕ ਹੈ ਨਹੀਂ ਵੀ ਕਿੰਨੀ ਜ਼ਰੂਰਤ ਹੈ ਇਸ ਗੱਲ ਦੀ। ਠੀਕ ਹੈ, ਅਸੀਂ ਕਿਸੇ ਨੂੰ ਮਾੜਾ ਚੰਗਾ ਕਹਿ ਦਿੰਦੇ, ਸਰਕਾਰਾਂ ਨੂੰ ਨਿੰਦਦੇ, ਠੀਕ ਹੈ ਤੁਸੀਂ ਨਿੰਦ ਕੇ ਸਰਕਾਰ ਬਣਾ ਲਈ ਹੈ, ਪਰ ਹੁਣ ਕੰਮ ਤਾਂ ਤੁਸੀਂ ਕਰਕੇ ਦੇਣਾ ਨਾ ਇਸ ਗੱਲ ਦਾ। ਤੁਸੀਂ ਸਰਕਾਰ 'ਚ ਜੇ ਇਹ ਇਹ ਚੀਜ਼ਾਂ ਤੁਸੀਂ ਪੂਰੀਆਂ ਕਰਨੀਆਂ। ਮੈਂ ਗਵਰਨਰ ਸਾਹਿਬ ਤੋਂ ਵੀ ਮੰਗ ਕਰਦਾ ਕਿ ਗਵਰਨਰ ਸਾਹਿਬ ਵੀ ਇਹਦੇ 'ਚ ਦਖਲ ਦੇ ਕੇ ਇਹਨੂੰ ਜਲਦੀ ਤੋਂ ਜਲਦੀ ਇਹਨਾਂ ਯੂਨੀਵਰਸਿਟੀਆਂ ਨੂੰ ਰੈਗੂਲਰ ਵਾਈਸ ਚਾਂਸਲਰ ਦਿੱਤੇ ਜਾਣ ਤਾਂ ਕਿ ਇਹਨਾਂ ਯੂਨੀਵਰਸਿਟੀਆਂ ਦੇ ਵਿਸਥਾਰ ਤੇ ਕੋਈ ਅਸਰ ਨਾ ਪਵੇ, ਇਹਨਾਂ ਯੂਨੀਵਰਸਿਟੀਆਂ ਦੇ ਬੱਚਿਆਂ ਦੇ ਪੜ੍ਹਾਈ ਤੇ ਕੋਈ ਅਸਰ ਨਾ ਪਵੇ, ਕਿਉਂਕਿ ਰੈਗੂਲਰ ਵਾਈਸ ਚਾਂਸਲਰ ਦਾ ਤੇ ਐਡਹੌਕ ਦੇ ਵਾਈਸ ਚਾਂਸਲਰ ਦਾ ਬਹੁਤ ਕੰਮਕਾਜ ਦੇ ਵਿੱਚ ਫਰਕ ਹੁੰਦਾ ਆ। ਔਰ ਹੁਣ ਸਾਡੀ ਤਰਨਤਾਰਨ ਜਿਹੜੀ ਲਾਅ ਯੂਨੀਵਰਸਿਟੀ ਹੈ, ਉਹ ਵੀ ਵਾਈਸ ਚਾਂਸਲਰ ਤੋਂ ਬਗੈਰ ਹੋ ਗਈ ਹੈ ਔਰ ਗੁਰੂ ਨਾਨਕ ਦੇਵ ਯੂਨੀਵਰਸਿਟੀ ਵਾਈਸ ਚਾਂਸਲਰ ਤੋਂ ਬਗੈਰ ਹੋ ਗਈ ਹੈ। ਔਰ ਇਹ ਪ੍ਰੋਮੀਨੈਂਟ ਯੂਨੀਵਰਸਿਟੀ ਹੈ ਜਿਹਦਾ ਪੂਰੇ ਭਾਰਤ ਦੇ ਵਿੱਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਨਾਂ ਆ। ਮੇਰੀ ਪੁਰਜੋਰ ਮੰਗ ਹੈ ਕਿ ਤੁਰੰਤ ਪ੍ਰਭਾਵ ਇਸ ਚੀਜ਼ ਤੇ ਗੌਰ ਕਰਦੇ ਹੋਏ ਮੁੱਖ ਮੰਤਰੀ ਸਾਹਿਬ ਤੁਰੰਤ ਵਾਈਸ ਚਾਂਸਲਰ ਜਿਹੜਾ ਆ ਗੁਰੂ ਨਾਨਕ ਦੇਵ ਯੂਨੀਵਰਸਿਟੀ ਨੂੰ ਲਾਉਣ, ਕਿਉਂਕਿ ਅਠਾਰਾਂ ਨਵੰਬਰ ਤੋਂ ਉਹਨਾਂ ਨੇ ਰਿਜ਼ਾਈਨ ਕਰਤਾ ਹੈ। ਹੁਣ ਕੋਈ ਚਾਂਸਲਰ ਉੱਥੇ ਵਾਧੂ ਚਾਰਜ ਹੈ ਨਹੀਂ ਕਿਸੇ ਕੋਲ। ਤੇ ਮੇਰੀ ਹੱਥ ਜੋੜ ਕੇ ਬੇਨਤੀ ਹੈ ਕਿ ਇਹਨਾਂ ਬੱਚਿਆਂ ਦੇ ਭਵਿੱਖ ਦਾ ਧਿਆਨ ਰੱਖਦੇ ਹੋਏ ਸਰਕਾਰ ਇਹਦੇ ਵੱਲ ਧਿਆਨ ਦੇਵੇ। ਸਰਕਾਰ ਤੁਰੰਤ ਵਾਈਸ ਚਾਂਸਲਰ ਜਿਹੜੇ ਆ ਸਾਰੀਆਂ ਯੂਨੀਵਰਸਿਟੀਆਂ ਨੂੰ ਰੈਗੂਲਰ ਸਥਾਪਨ ਕਰਨ।
ਪਰ ਸਰ, ਸੈਂਟਰ ਗਵਰਨਮੈਂਟ ਦਾ ਵੀ ਇਹਦੇ ਵਿੱਚ ਇਨਵੋਲਵ ਹੁੰਦਾ, ਉਹਦੀ ਜਿਹੜੀ ਹੈ ਇੱਕ ਪੈਨਲ ਜਾਂਦਾ, ਉਹਦੇ ਚ ਉਹਨਾਂ ਨੇ ਕਰਨਾ ਹੁੰਦਾ, ਪਰ ਉਹ ਵੀ।